ਅੱਜ ਖੜੇ ਆ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ। ਤਿੰਨ ਟਰੈਕਟਰ ਇੱਕੇ ਘਰੇ ਮਿਲਣਗੇ, ਦੋ ਸੋਨਾਲੀਕਾ ਤੇ ਇੱਕ ਨਿਊ ਹਾਲੈਂਡ। ਤਿੰਨਾਂ ਦੀ ਲੈਨੇ ਆ ਜਾਣਕਾਰੀ, ਮਾਲਕ ਆਪਣੇ ਕੋਲ ਆ। ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ?
ਹਾਂਜੀ, ਵਧੀਆ ਵੀਰ, ਵਧੀਆ।
ਹੋਰ ਠੀਕ ਠਾਕ ਬਾਈ?
ਹਾਂਜੀ, ਚੜ੍ਹਦੀ ਕਲਾ ਵੀਰੇ।
ਕਿਹੜਾ ਮਾਡਲ ਆ ਸਭ ਤੋਂ ਪਹਿਲਾਂ ਸੋਨਾਲੀਕਾ 60 ਬਾਈ?
ਹਾਂਜੀ, ਇਹ ਸੋਨਾਲੀਕਾ 2020 ਮਾਡਲ ਆ ਵੀਰ।
ਠੀਕ ਆ, 2020 ਮਾਡਲ ਆ।
ਹਾਂਜੀ, ਸਿਕੰਦਰ HDM।
Sikandar HDM।
ਹਾਂਜੀ, 2020, ਨਾਲ ਦੇ ਟਾਇਰ 80 ਤੋਂ 85 ਪੈਸੇ।
ਠੀਕ ਆ, ਨਾਲ ਦੇ ਆ।
ਹਾਂਜੀ, ਰੰਗ ਓਰੀਜਨਲ ਪੇਂਟ, ਕਿਤੇ ਵੀ ਕੋਈ ਕਲਮ ਨਹੀਂ ਲੱਗੀ ਰੰਗ ਦੀ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿਹੜੇ ਮਹੀਨੇ ਦਾ ਇਹ?
ਇਹ 2020 ਮਾਡਲ ਆ, ਇਹ 7ਵੇਂ 8ਵੇਂ ਮਹੀਨੇ ਦਾ ਜੀ।
8ਵੇਂ ਮਹੀਨੇ ਦਾ। ਨਾਲ ਦੇ ਟਾਇਰ ਆ, ਸਾਰਾ ਕੁਝ ਨਾਲ ਦਾ।
ਹਾਂਜੀ ਹਾਂਜੀ, ਜੈਨੂਅਨ ਹੀ ਚੱਲਿਆ, ਜੋ ਵਾਹੀ ਤੇ ਚੱਲਿਆ ਜੀ।
ਠੀਕ ਆ।
ਹਾਂਜੀ ਹਾਂਜੀ।
ਜੈਨੂਅਨ ਚੱਲਿਆ।
ਜੈਨੂਅਨ ਜੋ ਜੀ। ਹਾਂਜੀ।
ਜਿੰਨਾ ਵੀ ਚੱਲਿਆ। ਰੰਗ ਪੇਂਟ ਦਾ ਕਿਵੇਂ ਆ?
ਹਾਂਜੀ, ਰੰਗ ਪੇਂਟ ਦਾ ਬਸ 16 ਆਨੇ ਪਿਆ ਜੀ।
ਸੋਹਣਾ ਟਰੈਕਟਰ ਆ ਜਮਾਂ, ਬੇਦਾਗ ਮਗਰਾੜ ਆ ਤੇ ਪੰਜਾਬ ਦਾ ਨੰਬਰ ਆ।
ਹਾਂਜੀ, ਫਸਟ ਦਾ, ਫਿਰੋਜ਼ਪੁਰ ਦਾ ਪਹਿਲੇ ਨਾਂ।
ਠੀਕ ਆ, PB 05, first owner ਆ।
ਫਸਟ ਓਨਰ ਟਰੈਕਟਰ ਹੈ ਜੀ।
ਠੀਕ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦਾ ਜਮਾਂ ਬਿਲਕੁਲ ਨਵਾਂ ਆ ਜੀ, ਉਵੇਂ ਹੀ ਪਿਆ ਟਰੈਕਟਰ 2020 ਮਾਡਲ।
ਭਲਾ ਕੋਈ ਵਾਹ ਕੇ ਲੈ ਜੇ।
ਵਾਹ ਕੇ ਤਸੱਲੀ ਕਰ ਲਈ ਹੈ।
ਨਾਲ ਇਹਦੇ ਛਤਰੀ ਹੈਗੀ ਕਿ ਹੈ ਨਹੀਂ?
ਹਾਂਜੀ, ਛਤਰੀ ਮਿਲ ਜੂਗੀ ਵੀਰ।
ਛਤਰੀ ਨਾਲ ਮਿਲੂਗੀ। ਜੇ ਕਿਸੇ ਵੀਰ ਭਰਾ ਨੇ ਲੋਨ ਵੀ ਕਰਾਉਣਾ ਤਾਂ?
ਹਾਂਜੀ, ਲੋਨ ਵੀ ਹੋ ਜੂਗਾ ਜੀ।
ਤੁਸੀਂ ਕਰਾ ਦਿੰਦੇ ਆ?
ਅਸੀਂ ਵੀ ਕਰਾ ਦਾਂਗੇ, ਜੇ ਚਾਹਵਾਨ ਹੋਵੇ ਆਪ ਵੀ ਕਰਵਾ ਸਕਦੇ।
ਠੀਕ ਆ। ਡਿਮਾਂਡ ਇਹਦੀ ਕਿੰਨੀ ਆ?
ਇਹਦੀ ਆਪਾਂ 6 ਲੱਖ ਰੁਪਈਆ ਕਰਦੇ ਹਾਂ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ, ਕਿੰਨਾ ਮਾਣ ਤਾਨ ਕਰਾਂਗੇ?
ਫੁੱਲ ਕਰਾਂਗੇ ਵੀਰ ਮਾਣ ਤਾਨ, ਖੁਸ਼ ਹੋ ਕੇ ਤੋਰਾਂਗੇ।
ਮਤਲਬ ਜੇ ਕਿਸੇ ਨੇ ਲੋਨ ਕਰਾਉਣਾ ਤਾਂ ਕਿੰਨੇ ਪੈਸੇ ਲੈ ਆਵੇ ਪਹਿਲਾਂ ਅੰਦਾਜ਼ਾ?
ਉਹ ਤਾਂ ਜੋ ਦੱਸਣਗੇ ਡਾਊਨ ਪੇਮੈਂਟ ਜੀ, ਬਾਕੀ ਲੋਨ।
ਅੰਦਾਜ਼ਾ 2 ਲੱਖ, 1.5 ਲੱਖ?
ਹਾਂਜੀ, ਇੰਨਾ ਕੁ ਮਤਲਬ।
75% ਲੋਨ ਤਾਂ ਹੋ ਹੀ ਜਾਂਦਾ।
ਹਾਂਜੀ ਹਾਂਜੀ।
ਠੀਕ ਆ। ਹੁਣ ਟਰੈਕਟਰ ਓਕੇ ਆ?
ਹਾਂਜੀ, ਬਿਲਕੁਲ ਓਕੇ ਹੈ ਜੀ।
ਅੱਗੇ ਆ ਗਿਆ ਹਾਲੈਂਡ 3630।
ਹਾਂਜੀ।
ਮਾਡਲ ਜੀ?
ਮਾਡਲ 2013 ਮਾਡਲ ਆ ਜੀ, ਸੁਪਰ।
ਠੀਕ ਆ।
ਹਾਂਜੀ, 3 ਸਪੀਡ ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ ਜੀ।
ਠੀਕ ਆ।
ਹਾਂਜੀ, ਇਹ ਵੀ ਫਸਟ ਓਨਰ ਟਰੈਕਟਰ ਆ, ਜੋ ਟਾਇਰ ਟੂਰ ਸਭ ਕੁਝ ਨਾਲ ਦੇ ਹੀ, ਹਜੇ ਕਿਤੇ ਕਲਮ ਨਹੀਂ ਲੱਗੀ ਰੰਗ ਦੀ।
ਠੀਕ ਆ ਜੀ। ਨਾਲ ਇਹਦੇ ਸਮਾਨ ਕੀ ਕੁਝ ਆ?
ਨਾਲ ਛਤਰੀ ਮਿਲ ਜੂਗੀ, ਫੱਟੀ ਡੰਡਾ ਨਾਲ ਹੀ ਹੈ ਜੀ, ਬਾਕੀ ਸਮਾਨ ਜੋ ਕੁਝ
ਪੂਰਾ ਹੀ ਆ? ਪੂਰੇ ਨਾਗ ਆ, ਡੰਡਾ, ਫੱਟੀ, ਛਤਰੀ।
ਹਾਂਜੀ ਹਾਂਜੀ।
ਰੰਗ ਪੇਂਟ ਦਾ ਕਿਵੇਂ ਆ ਬਾਈ?
ਉਹ ਓਰੀਜਨਲ ਹੈ ਸਭ ਕੁਝ।
ਗਾਰੰਟੀ ਆਪਣੀ?
ਹਾਂਜੀ, ਗਾਰੰਟੀ ਵਾਹ ਕੇ।
ਸਾਈਡ ਗੇਅਰ ਚ ਹੈ।
ਵਾਹ ਕੇ ਤਸੱਲੀ ਆਪਣੀ ਕਰ।
ਠੀਕ ਆ। ਟਾਇਰ ਕਿੰਨੇ ਪੈਸੇ ਆ ਚਾਰੇ?
ਟਾਇਰ ਇਹਦੇ 65, 60 ਤੋਂ 65 ਪੈਸੇ ਟਾਇਰ ਆ ਜੀ।
ਨਾਲ ਦੇ ਆ?
ਨਾਲ ਦੇ, ਨਾਲ ਦੇ, 13 ਮਾਡਲ।
ਠੀਕ ਆ, 13 ਮਾਡਲ ਦੇ ਨਾਲ ਦੇ ਟਾਇਰ ਆ। ਸੋਹਣਾ ਟਰੈਕਟਰ ਆ, ਓਕੇ ਰਿਪੋਰਟ। ਪੰਜਾਬ ਨੰਬਰ ਆ?
ਹਾਂਜੀ, ਪੰਜਾਬ ਨੰਬਰ।
ਕਿੱਥੋਂ ਦਾ?
ਇਹ ਬਾਘੇ ਪੁਰਾਣੇ ਦਾ ਜੀ।
ਠੀਕ ਆ, ਬਾਘੇ ਪੁਰਾਣੇ ਦਾ ਨੰਬਰ ਆ। ਸੋਹਣਾ ਟਰੈਕਟਰ ਆ, ਵੇਖ ਸਕਦੇ ਹੋ, ਬੇਦਾਗ ਮਗਰਾੜ ਆ ਜੀ। ਤੇ ਰਿਕਾਰਡ ਨਾਲ ਹੀ ਚੱਲਿਆ ਜਿੰਨੇ ਚੱਲਿਆ?
ਜੋ ਚੱਲਿਆ ਜੈਨੂਅਨ ਹੀ ਚੱਲਿਆ ਜੀ।
ਠੀਕ ਆ, ਰਿਕਾਰਡ ਨਾਲ ਹੀ ਚੱਲੇ ਜਿੰਨੇ ਚੱਲੇ ਆ। ਡਿਮਾਂਡ ਇਹਦੀ ਕਿੰਨੀ ਕਰਦੇ ਹੋ ਬਾਈ?
ਇਹਦੀ 4 ਲੱਖ ਆਪਾਂ 85,000 ਰੁਪਏ ਡਿਮਾਂਡ ਕਰਦੇ ਹਾਂ।
4,85,000। ਲੋਨ ਇਹ ਤੇ ਵੀ ਹੋ ਜਾਊਗਾ?
ਹਾਂਜੀ, ਲੋਨ ਹੋ ਜਾਊਗਾ ਵੀਰੇ।
ਠੀਕ ਆ, ਇਹਦੇ ਵੀ ਥੋੜੇ ਪੈਸੇ ਦੇਣੇ ਹੀ ਪੈਣਗੇ।
ਹਾਂਜੀ ਹਾਂਜੀ, ਲੋਨ ਹੋ ਜਾਊਗਾ ਜੀ।
ਠੀਕ ਆ, ਲੋਨ ਹੋ ਜਾਊਗਾ। ਤੇ 4,85,000 ਚ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ?
ਹਾਂਜੀ, ਮਾਣ ਤਾਣ ਵੀਰੇ ਫੁੱਲ ਹੋ ਹਾਂਜੀ ਹਾਂਜੀ।
ਫੁੱਲ? ਠੀਕ ਆ, ਫੁੱਲ ਮਾਣ ਤਾਣ। ਇਹ ਵੀ ਰਿਕਾਰਡ ਨਾਲ ਹੀ ਚੱਲਿਆ ਜਿੰਨਾ ਕਿ ਚੱਲਿਆ?
ਹਾਂਜੀ, ਰਿਕਾਰਡ ਨਾਲ।
ਤੇ ਜਿਹੜੇ ਆਹ ਤਿੰਨੇ ਟਰੈਕਟਰ ਕੰਪਨੀ ਰਿਕਾਰਡ ਨਾਲ ਹੀ ਚੱਲੇ ਆ?
ਜੋ ਆ ਤਿੰਨੇ ਟਰੈਕਟਰ ਰੀਜਨਲ ਟਰੈਕਟਰ ਹੈ, ਕਿਤੇ ਵੀ ਕੋਈ ਪੇਂਟ ਜਾਂ ਕਲਮ ਜਾਂ ਕੁਝ ਵੀ ਨਹੀਂ ਲੱਗਾ ਜੀ, ਸਭ ਕੁਝ ਰੀਜਨਲ ਹੈ।
ਠੀਕ ਆ, ਠੀਕ ਆ। ਇੱਕ ਆ ਸੋਨਾਲੀਕਾ 60 ਮਾਡਲ ਬਾਈ?
ਹਾਂਜੀ, ਇਹ 2023 ਮਾਡਲ ਆ ਜੀ, 12ਵੇਂ ਮਹੀਨੇ ਦਾ।
ਠੀਕ ਆ, 23 ਮਾਡਲ ਆ, 12ਵੇਂ ਮਹੀਨੇ ਦਾ।
ਹਾਂਜੀ ਹਾਂਜੀ।
ਤੇ ਨੰਬਰ ਇਹਦਾ?
ਇਹ ਨੰਬਰ PB 61 D ਇਹ
ਪੰਜਾਬ ਦਾ ਹੀ ਆ?
ਪੰਜਾਬ ਦੇ ਫਸਟ ਓਨਰ ਟਰੈਕਟਰ ਹੈ ਜੀ।
ਠੀਕ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਤੇ ਫਸਟ ਓਨਰ ਆ।
ਹਾਂਜੀ ਹਾਂਜੀ। ਹਾਂ,
ਰੰਗ ਪੇਂਟ ਦਾ ਬਾਈ?
ਇਹਦਾ ਹੈ ਟਰੈਕਟਰ ਹੀ ਨਵਾਂ, ਚੇਂਜਰ ਮੈਟ ਵਾਲਾ 3 ਸਪੀਡ ਟਰੈਕਟਰ ਹੈ।
ਠੀਕ ਆ, ਚੇਂਜਰ ਮੈਟ ਵਾਲਾ, ਨਾਲ ਦੇ ਟਾਇਰ ਆ,
ਨਾਲ ਦੇ ਸਾਰਾ ਕੁਝ ਨਵਾਂ ਹੀ, ਟਰੈਕਟਰ ਹੀ ਨਵਾਂ ਜੀ।
ਸਰਵਿਸ ਹੋਈ ਇਹਦੀ?
ਨਹੀਂ, ਸਰਵਿਸ ਨਹੀਂ ਹੋਈ, ਨਾਲ ਦਾ ਹੀ ਹੈ।
ਠੀਕ ਆ, ਸਰਵਿਸ ਹੋਈ ਨੀ ਗੀ। ਸੋਹਣਾ ਟਰੈਕਟਰ ਆ ਵੀ ਜੇ ਕਿਸੇ ਨੇ ਨਵਾਂ ਲੈਣਾ ਇਹ ਲੈ ਸਕਦਾ।
ਹਾਂਜੀ ਹਾਂਜੀ।
ਤੇ ਰਿਕਾਰਡ ਨਾਲ ਹੀ ਚੱਲਿਆ ਫਿਰ ਜਿੰਨਾ ਕਿ ਚੱਲਿਆ?
ਹਾਂਜੀ, ਰਿਕਾਰਡ ਨਾਲ।
ਠੀਕ ਆ, ਸਾਈਡ ਗੇਅਰ ਆ, ਸੋਹਣਾ ਟਰੈਕਟਰ ਆ। ਜੇ ਕਿਸੇ ਵੀਰ ਨੇ ਨਵਾਂ ਲੈਣ ਦਾ ਚਾਹਵਾਨ ਆ ਵੀਰ, ਇਹ ਟਰੈਕਟਰ ਖਰੀਦ ਸਕਦੇ ਹੋ। ਲਿਫਾਫੇ ਵੀ ਨਹੀਂ ਉਤਰੇ ਹਜੇ ਸੀਟਾਂ ਤੋਂ, ਵੇਖ ਸਕਦੇ ਹੋ ਤੁਸੀਂ, ਨਾਲ ਲਿਫਾਫੇ ਉਵੇਂ ਹੀ ਲੱਗੇ ਆ। ਸਮਾਨ ਪੂਰਾ ਨਾਲ ਇਹਦੇ ਬਈ?
ਹਾਂਜੀ ਹਾਂਜੀ, ਪੂਰਾ ਜੀ, ਫੱਟੀ ਨਾਲ ਹੀ ਹੈ ਜੀ ਸਭ ਕੁਝ।
ਪੂਰਾ ਸਮਾਨ ਨਾਗ ਪੂਰੇ ਆ, ਡੰਡਾ ਫੱਟੀ ਛਤਰੀ।
ਹਾਂਜੀ ਹਾਂਜੀ।
ਠੀਕ ਆ, ਇਹ ਰਿਕਾਰਡ ਨਾਲ ਕਿੰਨੇ ਘੰਟੇ ਚੱਲਿਆ ਹੋਊਗਾ?
ਇਹ 160 ਘੰਟੇ ਚੱਲੇ ਜੀ।
ਠੀਕ ਆ, ਸਰਵਿਸ ਹੋਣੀ ਆ ਪਹਿਲੀ।
ਹਾਂ, ਹੋਣੀ ਹੈ ਜੀ।
ਠੀਕ ਆ, ਇਹ ਤੇ ਤਾਂ ਲੋਨ ਹੋ ਜਾਊਗਾ ਜੇ ਕਿਸੇ ਨੇ, ਉਹ ਕੈਸ਼ ਕਾਪੀ ਆ?
ਐ ਨਗਦ ਕੈਸ਼ ਹੈ ਜੀ, ਲੋਨ ਵੀ ਹੋ ਕੈਸ਼ ਕਾਪੀ ਹੈ।
ਠੀਕ ਆ, ਨਗਦ ਕੈਸ਼ ਆ, ਕੈਸ਼ ਕਾਪੀ ਆ। ਤੇ ਜੇ ਕਿਸੇ ਵੀਰ ਨੇ ਲੋਨ ਕਰਾਉਣਾ ਹੋਊਗਾ ਹੋ ਜਾਊਗਾ?
ਹਾਂਜੀ ਹਾਂਜੀ।
ਠੀਕ ਆ, ਡਿਮਾਂਡ ਇਹਦੀ ਕਿੰਨੀ ਕਰਦੇ ਹੋ
ਇਹ ਡਿਮਾਂਡ 7,85,000 ਜੀ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ?
ਹਾਂਜੀ, ਮਾਣ ਤਾਣ ਵੀਰੇ ਫੁੱਲ ਕਰਾਂਗੇ।
ਪੂਰਾ ਕਰੋਗੇ?
ਹਾਂਜੀ ਹਾਂਜੀ।
ਠੀਕ ਆ, ਹੁਣ ਤਿੰਨੇ ਟਰੈਕਟਰਾਂ 'ਚ ਗਾਰੰਟੀ ਤੁਹਾਡੀ ਪੂਰੀ ਆ ਨਾ, ਇੰਜਨ ਗੇਅਰ ਦੀ, ਰੰਗ ਪੇਂਟ ਦੀ?
ਆਪਣੇ ਵੱਲੋਂ ਫੁੱਲ ਪੂਰੀ, ਆਵਦੀ ਤਸੱਲੀ ਕਰ ਲੈਣ, ਵਾਹ ਕੇ ਚਲਾ ਕੇ ਦੇਖ ਸਕਦੇ ਆ।
ਠੀਕ ਆ, ਆਪਣਾ ਐਡਰੈਸ ਬੋਲ ਦਿਓ।
ਐਡਰੈਸ ਆਪਣਾ ਜੀ ਪਿੰਡ ਮੁੱਦਕੀ ਆ ਜੀ, ਰੋਡ ਫਿੱਡੇ।
ਹਾਂਜੀ, ਠੀਕ ਆ, ਨੰਬਰ ਬੋਲ ਦਿਓ।
ਹਾਂਜੀ, ਨੰਬਰ ਹੈਗਾ 9872238166 ਜੀ।
ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ ਆ ਵੀ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਮਾਣ ਤਾਣ ਕਰਨਾ।
ਹਾਂਜੀ ਹਾਂਜੀ।
ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਉੱਥੋਂ ਗੱਲ ਕਰਕੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਸੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਚੈਨਲ ਨੂੰ ਕਰ ਲਓ ਜੀ ਫੋਲੋ। ਸੋ ਸਾਰਿਆਂ ਦਾ ਧੰਨਵਾਦ।